ਇਥੇ ਹਰ ਸਿੱਖ ਨੂੰ ਇਹ ਗ੍ਰਿੜ੍ਹ ਕਰਵਾਇਆ ਜਾਂਦਾ ਕਿ ਆਗਿਆ ਭਾਈ ਆਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਹ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਣਾ ਉਹਦੇ ਉਸੇ ਦੋਰੇ ਦੇ ਬੇਂਤੀ ਫੇਰ ਅਖੀਰ ਤੇ ਜਾ ਕੇ ਆਉਂਦਾ ਵਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖੁਵਾਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਹੋਏ ਵੇਖੋ ਦੁੱਖ ਤਦੇ ਜਾ ਵਿਸਰ ਜਾਏ ਦੋਖੋ ਦੋਈ ਹੁੰਦੇ ਆ ਜਦੋਂ ਗੁਰੂ ਭੁੱਲ ਜੇ ਜਦੋਂ ਰੱਬ ਭੁੱਲ ਜੇ ਕੌਮਾਂ ਦੇ ਉੱਤੇ ਬਿਪਤਾਵਾਂ ਉਦੋਂ ਹੀ ਪੈਂਦੀਆਂ ਜਦੋਂ ਉਹ ਆਪਣੇ ਧਰੇ ਤੋਂ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਣ ਤਾਂ ਅੱਜ ਦੀ ਲਹਿਰ ਦਾ ਆਗਾਜ਼ ਇਹ ਆ ਅਸੀਂ ਸਾਰੇ ਗੁਰੂ ਨਾਲ ਜੁੜਾਂਗੇ ਗੁਰੂ ਕੋਲ ਬੈਠਾਂਗੇ ਤੇ ਗੁਰੂ ਘਰ ਦਾ ਇਹ ਸੇਵਾਦਾਰ ਗੁਰੂ ਦਾ ਉਪਦੇਸ਼ ਲੈ ਕੇ ਹਰ ਘਰ ਹਰ ਪਿੰਡ ਹਰ ਨਗਰ ਵਿੱਚ ਜਾਊਗਾ ਜਿੱਥੇ ਗੁਰੂ ਦਾ ਉਪਦੇਸ਼ ਜਾਊਗਾ ਸਤਗੁਰ ਸ਼ਬਦ ਉਜਾਰੋ ਦੀਪਾ ਬਿਨ ਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਹਨੂਪਾ ਜਿੱਥੇ ਗੁਰੂ ਦੇ ਸ਼ਬਦ ਦਾ ਚਾਨਣ ਹੋਗਾ ਉੱਥੇ ਗੋਣ ਆਉਣਗੇ ਗੁਣਾ ਰੂਪੀ ਰਤਨ ਆਉਣਗੇ ਤਾਂ ਅੱਜ ਦੀ ਲਹਿਰ ਦਾ ਮਕਸਦ ਇੱਕੋ ਏਕਾ ਕਿ ਧਰਮ ਦਾ ਪ੍ਰਚਾਰ ਘਰ ਘਰ ਤੱਕ ਪਹੁੰਚਾਉਣਾ ਖਾਸ ਕਰਕੇ ਜਿਹੜਾ ਕੁਝ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਭਈ ਸਿੱਖ ਸੇਖੀ ਹੁੰਦਾ ਵਾ ਸਿੱਖ ਦੀ ਕੋਈ ਜਾਤ ਨਹੀਂ ਨਾ ਤੇ ਜਾਤ ਦਾ ਹੰਕਾਰ ਚੰਗਾ ਨਾ ਜਾਤ ਦੀ ਹੀਣਤਾ ਚੰਗੀ ਇਸ ਕਰਕੇ ਅਸੀਂ ਗੁਰ ਭਾਈਆਂ ਇਕੱਠੇ ਬਈਏ ਆਨੰਦ ਮਾਣੀਏ ਗੁਰੂ ਨਾਲ ਜੁੜੀਏ ਤਾਂ ਅੱਜ ਦੀ ਲਹਿਰ ਦਾ ਇੱਕੋ ਇੱਕ ਮਕਸਦ ਆ ਸਿੱਖ ਕੌਮ ਨੂੰ ਇੱਕ ਮੁਠ ਕਰਨਾ ਤੇ ਧਰਮ ਦੇ ਨਾਲ ਜੋੜਨਾ ਸਿੰਘ ਸਾਹਿਬ ਜਿਵੇਂ ਪਿਛਲੇ ਕੁਝ ਦਿਨਾਂ ਤੋਂ ਵੱਡੇ ਪੱਧਰ ਤੇ ਹੋ ਰਿਹਾ ਯੂਕੇ ਦੇ ਜਿਹੜੇ ਮੱਖ ਮੰਤਰੀ ਨੇ ਜੋਗੀ ਦਿੱਤਿਆ ਨਾ ਉਹਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿਸ ਤਰੀਕਾ ਦੇਖੋ ਦੇਖੋ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਤੇ ਪਰ ਮੈਂ ਸਮਝਦਾ ਕਿ ਜੋ ਇੱਥੇ ਵੀ ਚੱਲ ਰਿਹਾ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਉਹ ਠੀਕ ਨਹੀਂ ਆ ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ ਹਾਂ ਕੋਈ ਪ੍ਰੇਮ ਪਿਆਰ ਦੇ ਨਾਲ ਹਰ ਬੰਦਾ ਆਪਣੀ ਗੱਲ ਕਰ ਸਕਦਾ ਲਾਲਚ ਦੇ ਨਾਲ ਤਕੇ ਦੇ ਨਾਲ ਉਹਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਦੋਂ ਸ਼ਹਾਦਤ ਦਿੱਤੀ ਆ ਤੇ ਦਸ਼ਮੇਸ਼ ਪਾਤਸ਼ਾਹ ਨੇ ਕਿਹਾ ਵਾ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਇਕਲੋਂ ਵੱਡੋ ਕਲੂ ਮੈਂ ਸਾਕਾ ਧਰਮ ਹੇਤ ਸਾਕਾ ਜਨ ਕੀ ਆਸੀਸ ਦੀ ਆ ਪਰ ਸਿਰ ਨਾ ਦੀਆ ਉਦੋਂ ਵੀ ਤੇ ਤਕਾ ਹੀ ਹੋ ਰਿਹਾ ਸੀ ਨਾ ਤੱਕ ਇਹਦੇ ਨਾਲ ਪਰਵਰਤਨ ਹੋ ਰਿਹਾ ਸੀ ਸਾਡੇ ਸੱਚੇ ਪਾਤਸ਼ਾਹ ਨੇ ਤੇ ਜਿਨ੍ਹਾਂ ਦੇ ਨਾਲ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਸ਼ਹਾਦਤ ਦੇ ਦਿੱਤੀ ਔਰ ਗੁਰੂ ਨੇ ਮੋਹਰ ਲਾਈ ਪੀ ਤਿਲਕ ਜੰਜੂ ਦੀ ਰਾਖੀ ਧਾਰਮਿਕ ਆਜ਼ਾਦੀ ਲਈ ਕੀਤਾ ਤੋ ਲਾਲਚ ਡਰ ਇਹ ਗਲਤ ਹੁੰਦੇ ਆ ਹਾਂ ਜੇ ਕਿਤੇ ਕੋਈ ਥੋੜੀ ਬਹੁਤੀ ਕਿਸੇ ਦੀ ਸਮਝ ਦੇ ਵੇਖੋ ਜਿਹੜਾ ਤੇ ਪੱਕਾ ਸਿੱਖਾ ਉਹ ਤੇ ਸਿੱਖੀ ਨਹੀਂ ਛੱਡ ਸਕਦਾ ਉਹ ਤੇ ਬੰਦ-ਬੰਦ ਕਟਾਜੂ ਪਰ ਜਿਨ੍ਹਾਂ ਨੂੰ ਜੇ ਥੋੜੀ ਜੀ ਸਮਝ ਘਟਾ ਉਹ ਦੂਰ ਹੋਏ ਨੇ ਤਾਂ ਹੀ ਆਪਾਂ ਲਹਿਰ ਦਾ ਗਾਜ ਕਰ ਰਹੇ ਆ ਕਿ ਜਿਹੜੇ ਦੂਰ ਹੋਏ ਆ ઓનનું આપણે નેડે લગે વાગુ જી કા ખા વાગુ